ਮੈਂ ਸਰਾਭਾ ਨਗਰ ਮੇਨ ਮਾਰਕੀਟ ਦਾ ਚੇਅਰਮੈਨ।
ਮਾਰਕੀਟ ਦੇ ਵਿਰੋਧ 'ਚ ਤੁਸੀਂ ਅੱਜ ਜਿਹੜੀ ਮੀਟਿੰਗ ਕੀਤੀ ਹੈ, ਗੁੰਡਾਗਰਦੀ ਜਿਹੜੇ ਆ ਪਾਰਕਿੰਗ ਨੂੰ ਲੈ ਕੇ ਗੁੰਡਾਗਰਦੀ
ਜੇ ਪਾਰਕਿੰਗ ਦੀ ਮਾਫੀਆ ਜਿਹੜੀ ਹੈਗੀ ਹੈ, ਜਿਹੜੀ ਸਾਨੂੰ ਪੂਰੇ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ। ਹਾਂਜੀ, ਅਸੀਂ ਇਨਫੈਕਟ ਅੱਜ MLA ਸਾਹਿਬ ਨੇ, ਵਿਜੇ ਦਾਨਵ ਜੀ ਨੇ ਸਾਨੂੰ ਆਸ਼ਵਾਸਨ ਦਿੱਤਾ ਹੈਗਾ ਕਿ ਭਈ ਇਹ ਜਿਹੜੀ ਪਾਰਕਿੰਗ ਹੈਗੀ ਹੈ, ਫਾਈਨਲੀ 31 ਮਾਰਚ ਤੋਂ, ਆਪਣੀ ਇਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਜਾਂ 31 ਤੱਕ ਇਹਨੂੰ ਡਿਸੋਲਵ ਕੀਤਾ ਜਾਊਗਾ, ਇਹ ਕੰਟੀਨਿਊ ਨਹੀਂ ਰਹੂਗੀ।
ਸਰ, ਇੱਕ ਰੇਟਾਂ ਦਾ ਜ਼ਿਕਰ ਕੀਤਾ, ਜਦੋਂ ਮਾਰਕੀਟ ਕਿਹੜੇ ਸੰਨ 'ਚ ਬਣੀ ਸੀ, ਕਿੰਨੇ ਕੁ ਸਮਾਂ ਸੀਗਾ ਮਾਰਕੀਟ ਦਾ?
ਮੈਂ ਸਮਝਿਆ ਨਹੀਂ, ਕੀ ਕਿਹਾ ਤੁਸੀਂ?
ਸਮਾਂ ਕਿੰਨਾ ਸੀ ਜਿਹੜੀ ਪਾਰਕਿੰਗ ਦਾ ਠੇਕੇ ਦਾ?
ਸਮਾਂ ਤਾਂ ਇਹਨਾਂ ਦਾ I think ਇੱਕ ਸਾਲ ਦਾ ਹੀ ਹੁੰਦਾ ਹੈਗਾ, ਉਸ ਤੋਂ ਬਾਅਦ ਹੀ ਇਹ ਪਤਾ ਨਹੀਂ ਇਹ ਐਕਸਟੈਂਡ ਕਰਾਉਂਦੇ ਜਾਂ ਦੁਬਾਰਾ ਤੋਂ ਬੋਲੀ ਹੁੰਦੀ ਹੈ। ਲੇਕਿਨ ਕਿਉਂਕਿ ਹਾਊਸ ਨਹੀਂ ਫਾਰਮ ਹੋਇਆ ਹੈਗਾ, ਇਹ ਕਹਿੰਦੇ ਸੀ ਹਾਊਸ ਫਾਰਮ ਹੋਊਗਾ ਤਾਂ ਅਸੀਂ ਕੁਝ ਕਰਾਂਗੇ, ਕੁਝ ਕਰਾਂਗੇ। ਹਾਊਸ ਫਾਰਮ ਨਹੀਂ ਹੋਇਆ ਔਰ ਇਹ ਉਹਨਾਂ ਨੂੰ ਐਕਸਟੈਂਸ਼ਨ ਹੀ ਦਿੰਦੇ ਰਹੇ ਔਰ ਉਸ ਆੜ ਦੇ ਵਿੱਚ ਜਿੰਨਾ ਉਹ ਸਾਨੂੰ ਐਕਸਪਲੋਇਟ ਕਰ ਸਕਦੇ ਪਾਰਕਿੰਗ ਵਾਲਾ ਕਰਦੇ ਪਏ ਨੇ ਸਾਨੂੰ।
ਤੁਸੀਂ ਕਿਹਾ ਇੱਕ ਵੱਧ ਵਸੂਲੀ ਹੁੰਦੀ ਤੇ ਗੁੰਡਾਗਰਦੀ ਵੀ ਕਰਦੇ ਨੇ।
ਬਿਲਕੁਲ ਜੀ, ਬਿਲਕੁਲ, ਵੱਧ ਵਸੂਲੀ, ਇਹੀ ਤਾਂ ਸਾਡਾ ਰੋਸ ਸੀਗਾ ਜੀ। ਇਹ ਗੁੰਡਾਗਰਦੀ ਕਰਦੇ ਨੇ, ਵੱਧ ਵਸੂਲੀ ਕਰਦੇ ਨੇ ਕਿ ਇਸੇ ਕਰਕੇ ਤਾਂ ਅਸੀਂ ਇਹ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਕਿ ਭਾਈ ਜਾਂ ਤਾਂ ਇਹਨੂੰ ਖਤਮ ਕਰੋ, ਨਹੀਂ ਤਾਂ ਫਿਰ ਸਾਡੇ ਕੋਲ ਚਾਰਾ ਕੋਈ ਨਹੀਂ ਹੈਗਾ, ਅਸੀਂ ਦੁਕਾਨਾਂ ਹੀ ਬੰਦ ਕਰ ਸਕਦੇ ਹਾਂ, ਅਸੀਂ ਰੋਸ ਪ੍ਰਗਟ ਕਰ ਸਕਦੇ ਹਾਂ।
ਅੱਜ ਵਿਧਾਇਕ ਸਾਹਿਬ ਵੀ ਆਏ ਸੀਗੇ, ਮੀਟਿੰਗ ਵੀ ਹੋਈ ਆ ਤੁਹਾਡੀ ਹੁਣ?
ਹਾਂਜੀ।
ਹੁਣ ਕੀ ਮੀਟਿੰਗ?
ਉਹਨਾਂ ਨੇ ਮੀਟਿੰਗ 'ਚ ਇਹੀ ਸਾਨੂੰ ਆਸ਼ਵਾਸਨ ਦਿੱਤਾ ਕਿ ਬਸ ਆਹੀ ਮਹੀਨਾ ਹੈਗਾ, ਇਹ ਤੋਂ ਪਹਿਲਾਂ ਪਹਿਲਾਂ ਜਾਂ ਇਹ ਮਹੀਨੇ ਦੇ ਐਂਡ ਤੱਕ ਇਹ ਪਾਰਕਿੰਗ ਨੂੰ ਡਿਸੋਲਵ ਕਰ ਦਿੱਤਾ ਜਾਵੇ।
ਕੀ ਲੱਗਦਾ ਜੇ ਪਾਰਕਿੰਗ ਦਾ ਹੱਲ ਨਾ ਹੋਇਆ, ਦੁਕਾਨਾਂ ਬੰਦ ਕਰਕੇ ਧਰਨੇ ਤੇ?
ਬਿਲਕੁਲ ਜੀ, ਬਿਲਕੁਲ। ਅਸੀਂ ਅੱਜ ਵੀ ਇਹੀ ਪ੍ਰੋਗਰਾਮ ਬਣਾਈ ਬੈਠੇ ਸੀਗੇ। ਅਸੀਂ ਸਾਰੇ ਦੁਕਾਨਦਾਰਾਂ ਨੇ ਅੱਜ 3 ਤੋਂ ਲੈ ਕੇ 6 ਵਜੇ ਤੱਕ ਦੁਕਾਨਾਂ ਬੰਦ ਰੱਖਣੀਆਂ ਸੀਗੀਆਂ ਔਰ ਚਾਬੀਆਂ ਅਸੀਂ ਕਾਰਪੋਰੇਸ਼ਨ ਵਾਲਿਆਂ ਨੂੰ ਫੜਾਉਣੀਆਂ
ਕੀ ਲੱਗਦਾ ਇਹ ਦੁਕਾਨਾਂ ਬੰਦ ਹੋ ਗਈਆਂ ਤਾਂ ਪਾਰਕਿੰਗ ਗੱਡੀਆਂ ਵਾਲਿਆਂ ਨੇ ਆਉਣਾ ਨਹੀਂ ਫਿਰ ਪਾਰਕਿੰਗ?
ਨਹੀਂ, ਅਸੀਂ ਚਾਦਰਾਂ ਹੀ ਉੱਥੇ ਵਿਛਾ ਦੇਣੀਆਂ ਜਿੱਥੋਂ ਪਾਰਕਿੰਗ ਦੀ ਐਂਟਰੀ, ਸਾਨੂੰ ਗਾਹਕ ਦੀ ਲੋੜ ਹੀ ਨਹੀਂ ਹੈਗੀ। ਅਸੀਂ ਦੁਕਾਨਾਂ ਹੀ ਬੰਦ ਕਰਨ ਦੇ ਮੂਡ 'ਚ ਹੈਗੇ ਹੈਗੇ। ਤਾਂ ਇਸੇ ਕਰਕੇ ਇਹਨਾਂ ਨੇ ਵੀ ਕਿਹਾ, ਚਲੋ ਠੀਕ ਹੈ, ਤੁਸੀਂ ਇੱਦਾਂ ਨਾ ਕਰੋ, ਇੱਕ ਵਾਰੀ ਅਸੀਂ ਜਿਵੇਂ ਹੁਣ ਸਾਡੇ MLA ਸਾਹਿਬ ਨੇ ਕਿਹਾ ਕਿ ਜਦ ਆਪਾਂ ਬੰਦ ਹੀ ਕਰਾਉਣ ਲੱਗੇ ਹਾਂ, ਤੁਸੀਂ ਦੁਕਾਨਾਂ ਖੋਲ੍ਹੋ। ਅਸੀਂ ਠੀਕ ਹੈ, ਅਸੀਂ ਉਹਨਾਂ ਦੀ ਗੱਲ ਨੂੰ ਮੰਨਦੇ ਹੈਗੇ ਹਾਂ ਔਰ ਜਿਵੇਂ ਸਾਨੂੰ ਤਾਂ ਇਹੀ ਉਮੀਦ ਹੈ ਕਿ
ਸਰ, ਸ਼ੁਭ ਨਾਮ ਜੀ?
ਮੇਰਾ ਜੀ ਦਵਿੰਦਰ ਸਿੰਘ, ਮੈਂ ਸੈਕਟਰੀ ਹਾਂ ਮਾਰਕੀਟ ਦੇ ਵਿੱਚ।
ਸਰ, ਅੱਜ ਪਾਰਕਿੰਗ ਨੂੰ ਲੈ ਕੇ ਜਿਹੜੀ ਹੈ ਤੁਸੀਂ ਮੀਟਿੰਗ ਕੀਤੀ ਹੈ, ਪਹਿਲਾਂ ਵਿਧਾਇਕ ਸਾਹਿਬ ਨਾਲ ਵੀ ਮਿਲੇ ਹੋ, ਪਰਚੀ ਮਹਿੰਗੀ ਦੇ ਕੇ ਗੁੰਡਾਗਰਦੀ ਦੱਸਿਆ ਜਿਹੜਾ।
ਸਰ, ਇੱਥੋਂ ਤੱਕ ਦਾ ਮੈਂ ਇੱਕ ਦੋ ਐਗਜ਼ਾਮਪਲ ਦਿੰਦਾ ਤੁਹਾਨੂੰ ਜੀ।
ਇਹ ਮੇਰਾ ਖਿਆਲ ਸਾਲ ਡੇਢ ਸਾਲ ਪੁਰਾਣੀ ਗੱਲ ਹੈ ਕਿ ਏਸੀ ਹੌਟ ਬ੍ਰੈਡ ਦੇ ਬਾਹਰ ਇੱਕ ਲੇਡੀਜ਼ ਧਰਨੇ ਤੇ ਬੈਠ ਗਈ ਸੀਗੀ ਆ ਕੇ ਕਿ ਵੀ ਮੇਰੇ ਨਾਲ ਇੰਨਾ ਜ਼ਿਆਦਾ ਮਿਸਬਿਹੇਵ ਕੀਤਾ ਹੈ, ਮੈਨੂੰ ਇਨਸਲਟ ਕੀਤਾ ਹੈ। ਫਿਰ MLA ਸਾਹਿਬ ਇੱਥੇ ਆਏ ਸੀ, ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਗਏ ਸੀ ਵੀ ਨਹੀਂ, ਇਸ ਤੋਂ ਬਾਅਦ ਨਹੀਂ ਹੋਏਗਾ, ਅਸੀਂ ਜਲਦੀ ਮਤਲਬ ਇਹਦਾ ਹੱਲ ਕੱਢਾਂਗੇ। ਲੇਕਿਨ ਸਾਲ ਡੇਢ ਸਾਲ ਤੋਂ ਬਾਅਦ ਵੀ ਕੁਝ ਵੀ ਨਹੀਂ ਹੋਇਆ। ਉਸ ਤੋਂ ਬਾਅਦ ਜਿਹੜੀ ਸਾਡੇ ਨਾਲ ਮਿਸਬਿਹੇਵ ਜਾਂ ਕਸਟਮਰ ਨਾਲ, ਉਹ ਅਸੀਂ ਸਾਰੇ ਪ੍ਰੂਫ ਦਿੱਤੇ ਨੇ ਓਵਰ ਪਰਚੀ ਦੇ। ਈਵਨ ਕਿ ਪਰਸੋਂ ਤੁਹਾਡੇ ਚੈਨਲ ਵਾਲਿਆਂ ਦੇ ਸਾਹਮਣੇ ਕਹਿੰਦੇ ਨੇ ਜਿਹੜੇ ਸ਼ਰਾਬ ਪੀਂਦੇ ਨੇ ਜੀ, ਅਸੀਂ ਕੱਲ੍ਹ ਤੋਂ ਭਜਾਤੇ। ਮਤਲਬ ਪਾਣੀ ਸਾਡੇ ਸਿਰ ਤੋਂ ਲੰਘ ਗਿਆ ਸੀ, ਲੇਕਿਨ ਹੁਣ ਇਸੇ ਕਰਕੇ MLA ਸਾਹਿਬ ਨੇ।
ਸਰ, ਕੀ ਕੀ ਲੱਗਦਾ ਕਿ ਮਾਰਕੀਟ ਹੀ ਬੰਦ ਹੋ ਗਈ ਤਾਂ ਪਾਰਕਿੰਗ ਕਿੱਦਾਂ ਵਸੂਲਣਗੇ? ਇਹ ਵੀ ਵੱਡਾ ਸਵਾਲ ਹੈ। ਜਿਵੇਂ ਤੁਸੀਂ ਧਰਨੇ ਤੇ ਜਾਣ ਦੀ ਗੱਲ ਕਹੀ ਸੀ ਵੀ ਪਾਰਕਿੰਗ ਐਡੀ ਮਹਿੰਗੀ ਹੈ, ਇੱਕ ਇਹ ਗੁੰਡਾਗਰਦੀ ਜਿਹੜੀ ਕੀਤੀ ਜਾਂਦੀ ਹੈ।
ਸਰ, ਹੁਣ ਇਸ ਤਰ੍ਹਾਂ ਜੇ ਪ੍ਰੈਸ ਵਾਲਿਆਂ ਦੇ ਸਾਹਮਣੇ ਅਸੀਂ ਇਸੇ ਕਰਕੇ MLA ਸਾਹਿਬ ਨਾਲ ਸਵੇਰੇ ਮੀਟਿੰਗ ਹੋਈ ਸੀ, ਅਸੀਂ ਕਿਹਾ ਜੀ ਸਾਡੀ ਸੈਟਿਸਫੈਕਸ਼ਨ ਤਾਂ ਹੈ ਤੁਸੀਂ ਪ੍ਰੈਸ ਵਾਲਿਆਂ ਦੇ ਸਾਹਮਣੇ ਬੋਲੋ। ਉਹ ਫਿਰ ਸਾਡੀ MLA ਸਾਹਿਬ ਨੇ ਜੋ ਹੈਗਾ ਸਵੀਕਾਰ ਕਰਕੇ ਜੋ ਵੀ ਅਸੀਂ ਕਿਹਾ ਵੀ ਸਾਡੀ ਜ਼ਰੂਰਤ ਹੈ ਵੀ ਇਹ ਸਾਰੀ ਟੋਟਲੀ ਲੁਧਿਆਣੇ ਦੀ ਪ੍ਰੈਸ ਹੋਏਗੀ, ਉਹਨਾਂ ਦੇ ਸਾਹਮਣੇ ਤੁਸੀਂ ਐਗਰੀ ਕਰੋ। ਫਿਰ ਉਹਨਾਂ ਨੇ ਮੰਨ ਲਏ, ਵਿਜੇ ਦਾਨਵ ਜੀ ਵੀ ਆ ਗਏ, MLA ਸਾਹਿਬ ਵੀ ਆ ਗਏ, ਸਾਡੀ ਸਾਰੀ ਐਸੋਸੀਏਸ਼ਨ ਹੈ, ਬਾਕੀ ਹੁਣ ਤੁਸੀਂ ਸਾਰੇ ਪ੍ਰੈਸ ਵਾਲੇ ਹੋ।
ਆਸ਼ਵਾਸਨ ਮਿਲ ਗਿਆ?
ਆਸ਼ਵਾਸਨ ਕਿਹਾ ਵੀ 31 ਤੋਂ ਪਹਿਲਾਂ ਪਹਿਲਾਂ, ਈਵਨ ਕਿ ਫੈਸਟੀਵਲ ਸੀਜ਼ਨ ਹੈ, ਵੀ 25 ਤਰੀਕ ਤੱਕ ਹੀ ਸਾਨੂੰ ਕਹਿੰਦੇ ਸੀ ਅਸੀਂ ਬੰਦ ਹੋ ਜਾਏਗਾ, ਲੇਕਿਨ ਲਾਸਟ ਡੇਟ 31 ਹੈ, ਇਸ ਤੋਂ ਪਹਿਲਾਂ ਪਾਰਕ ਇੱਥੇ ਖਤਮ ਕੀਤੀ ਜਾਏਗੀ।
ਇੱਕ ਉਹਨਾਂ ਨੇ ਕਿਹਾ ਜੀ ਮੁਲਾਜ਼ਮ ਲਗਾਏ ਜਾਣਗੇ ਤੇ ਕਾਰਪੋਰੇਸ਼ਨ ਦੇ ਵੀ।
ਨਹੀਂ, ਉਹ 31 ਤਰੀਕ ਤੱਕ ਮੁਲਾਜ਼ਮ ਨੇ ਜੀ, 31 ਤੋਂ ਬਾਅਦ ਪਾਰਕਿੰਗ ਬਿਲਕੁਲ ਖਤਮ ਹੈ ਜੀ। ਵੀ ਹਾਂ, 31 ਤੱਕ ਜਿਹੜੀ ਸ਼ਰਾਬ ਪੀਂਦੇ ਨੇ ਜਾਂ ਉਹ ਗੁੰਡਾਗਰਦੀ ਕਰਦੇ ਨੇ ਜਾਂ ਓਵਰ ਚਾਰਜ, ਉਹਨਾਂ ਦੇ ਮੁਲਾਜ਼ਮ ਚੈੱਕ ਰੱਖਣਗੇ। ਸਾਨੂੰ ਇਹ ਇਹਨਾਂ ਨੇ ਮਤਲਬ ਅਨਕੰਡੀਸ਼ਨਲੀ ਕਿਹਾ ਹੈਗਾ। ਕਮਿਸ਼ਨਰ ਸਾਹਿਬ ਵੀ ਸੀ, ਸਾਰੇ ਸੀ, ਲੇਕਿਨ ਤੁਹਾਡੇ ਸਾਹਮਣੇ ਵੀ ਕਿਹਾ ਹੈਗਾ। ਹੁਣ ਤੁਹਾਡੇ ਸਾਹਮਣੇ ਕਹਿਣ ਨਾਲ ਜਾਂ ਸਾਡੀ ਤਸੱਲੀ ਹੈ ਜੀ।
ਪਾਰਕਿੰਗ ਦਾ ਇਸ਼ੂ ਚੱਲ ਰਿਹਾ ਔਰ ਲਗਾਤਾਰ ਦੇਖਦੇ ਪਏ ਆ ਕਿ ਪਾਰਕਿੰਗ ਨੂੰ ਲੈ ਕੇ ਜਿਹੜਾ ਕਿ ਇਸ ਮਾਰਕੀਟ ਦੇ ਲੋਕ ਨੇ ਕਾਫੀ ਪਰੇਸ਼ਾਨ ਨੇ, ਕਿਉਂਕਿ ਜਿਹੜੀ ਅਵੈਧ ਪਰਚੀ ਲਈ ਜਾ ਰਹੀ ਹੈ ਉਹਨੂੰ ਲੈ ਕੇ।
ਇੱਦਾਂ ਹੈਗਾ, ਬਿਲਕੁਲ ਮੈਂ ਵੀ ਇਸ ਚੀਜ਼ ਦੇ ਨਾਲ ਇਹਨਾਂ ਦੇ ਨਾਲ ਖੜਾ। ਮੇਰਾ ਭਰਾ ਵੱਡਾ ਵਿਜੇ ਦਾਨਵ ਜੀ, ਅਸੀਂ ਇਕੱਠੇ ਹੀ ਆ। ਅਸੀਂ ਇਕੱਠਿਆਂ ਨੇ ਬੈਠ ਕੇ ਅੱਜ ਮਸਲਾ ਦੋਨਾਂ ਭਰਾਵਾਂ ਨੇ ਹੱਲ ਕੀਤਾ ਕਿ ਇਹ ਜੋ ਵੀ ਇਹਨਾਂ ਨਾਲ ਓਵਰ ਚਾਰਜਿੰਗ ਵੱਧ ਹੋ ਰਹੀ ਹੈ ਜਾਂ ਘੱਟ ਹੋ ਰਹੀ ਹੈ, ਅਸੀਂ ਉਹਦੇ ਵਾਸਤੇ ਅੱਜ ਮਾਨਯੋਗ ਜੁਆਇੰਟ ਕਮਿਸ਼ਨਰ ਅੰਕੁਰ ਮਿੰਦੂ ਜੀ ਨੂੰ ਮਿਲੇ ਸੀ, ਕਿਉਂਕਿ ਕਮਿਸ਼ਨਰ ਸਾਹਿਬ ਬੁੱਢੇ ਨਾਲੇ ਦੇ ਮੀਟਿੰਗ ਦੇ ਵਿੱਚ ਦਿੱਲੀ ਗਏ ਹੋਏ ਨੇ, ਕੱਲ੍ਹ ਵੀ ਉੱਥੇ ਹੀ ਨੇ ਉਹ, ਤੇ ਉਹਨਾਂ ਨੂੰ ਉਹ ਸਾਰਾ ਆਪਣਾ ਦੇ ਕੇ ਗਏ ਨੇ ਚਾਰਜ ਵੀ ਕਿਸ ਤਰੀਕੇ ਨਾਲ ਤੁਸੀਂ ਇਹ ਜਿਹੜਾ ਪਾਰਕਿੰਗ ਦਾ ਮਸਲਾ ਤੁਸੀਂ ਹੱਲ ਕਰਨਾ। ਉਹਦੇ ਲਈ ਅਸੀਂ ਬੜੇ ਸੁਖਾਵੇਂ ਮਾਹੌਲ 'ਚ ਉੱਥੇ ਸਾਰੀ ਮੇਰੇ ਨਾਲ ਮਾਰਕੀਟ ਮੇਰੀ ਐਸੋਸੀਏਸ਼ਨ ਸਾਰੀ ਅਸੀਂ ਉੱਥੇ ਸਰਾਭਾ ਨਗਰ ਮਾਰਕੀਟ ਅਸੀਂ ਸਾਰੇ ਗਏ ਸੀਗੇ, ਔਰ ਜਿਹਦੇ ਵਿੱਚ ਗੌਂਗ ਸਾਹਿਬ, ਕਿਰਤੀ ਜੀ, ਤਿੰਦਰ ਭਾਜੀ, ਬਾਬਾ ਜੀ, ਸੇਠੀ ਸਾਹਿਬ, ਹੋਰ ਸਾਰੇ ਇਹਨਾਂ ਦੇ ਨਾਲ ਜਿੰਨੇ ਵੀ ਮੇਰੇ ਦੁਕਾਨਦਾਰ ਵੀਰ ਨੇ, ਜਿੱਥੇ ਕਿ ਬੈਠ ਕੇ ਬੜੇ ਸੁਖਾਵੇਂ ਮਾਹੌਲ 'ਚ ਗੱਲ ਹੋਈ ਆ। ਔਰ ਉਹਦੇ ਵਿੱਚ ਇੱਕ ਗੱਲ ਕਲੀਅਰ ਆ ਕਿ ਇਹ ਜਿਹੜੀ ਪਾਰਕਿੰਗ ਆ, ਪਹਿਲੀ ਗੱਲ ਜਿਹੜੀ ਇਹ ਪਾਰਕਿੰਗ ਆ, ਇਹਨੂੰ ਅਸੀਂ ਜਿਹੜੀ ਮਰਜ਼ੀ ਹੱਦ ਤੱਕ ਸਾਨੂੰ ਜਾਣਾ ਪੈ ਜਾਵੇ, ਅਸੀਂ ਸਰਾਭਾ ਨਗਰ ਮਾਰਕੀਟ ਨੂੰ ਪਾਰਕਿੰਗ ਤੋਂ ਬਿਲਕੁਲ ਐਗਜ਼ੈਂਪਸ਼ਨ ਦਵਾਵਾਂਗੇ। ਕਿਉਂਕਿ ਦੇਖੋ, ਘੁਮਾਰ ਮੰਡੀ 'ਚ ਕੋਈ ਪਾਰਕਿੰਗ ਨਹੀਂ ਲੱਗਦੀ, ਸਰਾਭਾ ਨਗਰ ਆਪਣੇ ਮਾਡਲ ਟਾਊਨ 'ਚ ਕੋਈ ਪਾਰਕਿੰਗ ਨਹੀਂ ਲੱਗਦੀ, ਦੁਗਰੀ ਕੋਈ ਪਾਰਕਿੰਗ ਨਹੀਂ ਲੱਗਦੀ, ਚੌੜਾ ਬਾਜ਼ਾਰ ਕੋਈ ਪਾਰਕਿੰਗ ਨਹੀਂ ਲੱਗਦੀ, ਮੀਨਾ ਬਾਜ਼ਾਰ ਕੋਈ ਪਾਰਕਿੰਗ ਨਹੀਂ ਲੱਗਦੀ, ਸਰਾਫਾ ਬਾਜ਼ਾਰ ਕੋਈ ਪਾਰਕਿੰਗ ਨਹੀਂ ਲੱਗਦੀ। ਤੇ ਫਿਰ 20-25 ਦੁਕਾਨਾਂ ਵਾਲਿਆਂ ਨੂੰ ਆਪਾਂ ਕਿਉਂ ਜ਼ਿਆਦਾ ਪ੍ਰੈਸ਼ਰ 'ਚ ਰੱਖਿਆ, ਜਿਹੜੀ ਕਿ ਇੱਕ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਦੇ ਉੱਤੇ ਸਮਰਪਿਤ ਇਹ ਮਾਰਕੀਟ ਬਣੀ ਹੋਈ ਹੈ, ਸਮਾਰਟ ਮਾਰਕੀਟ ਹੈ, ਜਿੱਥੇ ਕਿ ਸਾਡੇ ਸ਼ਹਿਰ ਦੇ ਮੰਨੀਆਂ ਪਰਮੰਨੀਆਂ ਹਸਤੀਆਂ ਇੱਥੇ ਆ ਕੇ, ਈਵਨ ਮੈਂ ਦੇਖਿਆ ਫਿਲਮੀ ਐਕਟਰ ਐਕਟਰੈਸ ਵੀ ਇੱਥੇ ਆ ਕੇ ਕਈ ਵਾਰ ਆਪਣੇ ਇੱਥੇ ਆ ਕੇ ਸ਼ਾਪਿੰਗ ਕਰਦੇ ਨੇ। ਮਤਲਬ ਇਹ ਇੱਕ ਸਾਡੇ ਮੇਰੇ ਹਲਕਾ ਪੱਛਮੀ ਦਾ ਦਿਲ ਹੈ ਸਰਾਭਾ ਨਗਰ ਮਾਰਕੀਟ, ਤੇ ਇਹਨਾਂ ਨੂੰ ਅਸੀਂ ਇਸ ਪਾਰਕਿੰਗ ਦੇ ਸ਼ਿਕੰਜੇ ਚੋਂ ਕਢਾਉਣਾ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਪਹਿਲਾਂ ਜਿਹੜਾ ਇੱਕ ਐਗਰੀਮੈਂਟ ਹੋਇਆ ਸੀਗਾ, ਉਹ ਹੈਗਾ ਵੀ ਟੈਂਡਰ ਇਹਦੇ ਲਗਾਉਣ ਤੱਕ 31 ਅਕਤੂਬਰ ਤੱਕ। ਉਹ ਕਮਿਸ਼ਨਰ ਸਾਹਿਬ ਨਾਲ ਗੱਲ ਕਰ ਲਈ ਆ। ਅਸੀਂ ਬਹੁਤ ਜਲਦੀ ਜਿਹੜਾ ਟੈਂਡਰ ਪ੍ਰਕਿਰਿਆ ਹੋਏਗੀ, ਉਹਦੇ ਵਿੱਚੋਂ ਇਹਨੂੰ ਐਗਜ਼ੈਂਪਸ਼ਨ ਕਰਾਵਾਂਗੇ, ਇਹਨੂੰ ਛੁਟਕਾਰਾ ਦਵਾਵਾਂਗੇ ਸਰਾਭਾ ਨਗਰ ਮਾਰਕੀਟ ਨੂੰ। ਸੈਕਿੰਡ, ਉਹਦੇ ਨਾਲ ਨਾਲ ਜਿਹੜੀਆਂ ਬਾਕੀ ਮਾਰਕੀਟਾਂ ਦੇ ਵਿੱਚ ਵੀ ਕਿਤੇ ਸਾਨੂੰ ਲੱਗਿਆ ਵੀ ਸਾਨੂੰ ਕਿਤੇ ਐਗਜ਼ੈਂਪਟ ਕਰਾਉਣਾ ਪੈ ਰਿਹਾ ਜਾਂ ਕਿਤੇ ਕਿਤੇ ਹੈ, ਕਿਉਂਕਿ ਦੇਖੋ ਸਰਕਾਰ ਦੀ ਮਾਲੀਆ ਵੀ ਅਸੀਂ ਦੇਖਣੀ ਹੈ, ਜਿੱਥੋਂ ਅਸੀਂ ਸੜਕਾਂ ਵੀ ਬਣਾਉਣੀਆਂ ਨੇ, ਲਾਈਟਾਂ ਵੀ ਲਾਉਣੀਆਂ ਨੇ, ਉਹਨਾਂ ਦਾ ਬਿੱਲ ਵੀ ਦੇਣਾ, ਸਾਫ਼ ਸਫਾਈ ਵੀ ਕਰਨੀ ਹੈ, ਸੀਵਰੇਜ ਦੀ ਵੀ ਸਾਫ਼ ਸਫਾਈ, ਹਰ ਚੀਜ਼ ਦੀ ਹੁੰਦੀ ਹੈ, ਤੇ ਉਹਦੇ ਲਈ ਸਰਕਾਰ ਨੂੰ ਟੈਕਸ ਦੇਣਾ ਵੀ ਬਣਦਾ। ਪਰ ਅਸੀਂ ਇੱਥੇ ਕੋਈ ਵੀ ਕਿਸੇ ਤਰੀਕੇ ਦਾ ਮਾਫੀਆ ਨਹੀਂ ਪਨਪਣ ਦੇਵਾਂਗੇ ਕਿਸੇ ਤਰੀਕੇ ਦਾ, ਔਰ ਇਹਨੂੰ ਬੜੇ ਗ੍ਰੇਸਫੁਲ ਵੇ ਨਾਲ। ਇਹ ਤਾਂ ਅਸੀਂ ਸੋਚ ਹੀ ਲਿਆ ਕਿਉਂਕਿ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਤੇ ਸਮਰਪਿਤ ਮਾਰਕੀਟ ਆ, ਇਹਨੂੰ ਅਸੀਂ ਹਰ ਹਾਲਤ ਦੇ ਵਿੱਚ ਅਸੀਂ ਪਾਰਕਿੰਗ ਤੋਂ ਮੁਕਤ ਕਰਾਵਾਂਗੇ, ਕੋਈ ਚਾਰਜ ਨਹੀਂ ਲਿਆ ਜਾਊਗਾ। ਔਰ ਜਦੋਂ ਤੱਕ ਟੈਂਡਰ ਪ੍ਰਕਿਰਿਆ ਨਹੀਂ ਹੁੰਦੀ, 31 ਅਕਤੂਬਰ ਇਹਨਾਂ ਨੂੰ ਲਾਸਟ ਮੈਂ ਦੁਕਾਨਦਾਰ ਵੀਰਾਂ ਨੂੰ ਦਿੱਤੀ ਆ ਕਿ 31 ਅਕਤੂਬਰ ਤੱਕ ਨਾਲ ਉਨੀ ਦੇਰ, ਜਿਵੇਂ ਕਹਿੰਦੇ ਓਵਰ ਚਾਰਜਿੰਗ ਹੁੰਦੀ, ਕੁਛ ਹੁੰਦਾ, ਕਾਰਪੋਰੇਸ਼ਨ ਦੇ ਦੋ ਅਫਸਰ ਮੁਲਾਜ਼ਮ ਇੱਥੇ ਬੈਠਿਆ ਕਰਨਗੇ 8-8 ਘੰਟੇ ਦੀ ਡਿਊਟੀ ਤੇ, ਜਿਹੜੇ ਕਿ ਖੁਦ ਪਰਚੀ ਕੱਟਿਆ ਕਰਨਗੇ, ਚੈੱਕ ਕਰਿਆ ਕਰਨਗੇ, ਤਾਂ ਕਿ ਕਿਸੇ ਤੋਂ ਕੋਈ ਓਵਰ ਚਾਰਜਿੰਗ ਨਾ ਹੋਵੇ, ਤਾਂ ਕਿ ਇਹਨਾਂ ਨੂੰ ਉਹ ਰਿਲੀਫ ਜਿਹੜੀ ਓਵਰ ਚਾਰਜਿੰਗ ਵਾਲੀ ਹੈ, ਉਹ ਤਾਂ ਅੱਜ ਤੋਂ ਹੀ ਦਿੱਤੀ ਜਾ ਰਹੀ ਹੈ, ਠੀਕ ਹੈ। ਔਰ ਬਾਕੀ ਜਿਹੜਾ ਕੰਮ ਹੈਗਾ, ਉਹ ਅਸੀਂ 31 ਅਕਤੂਬਰ ਦਾ ਸਾਰੀ ਸੰਗਤ ਨਾਲ ਵਾਅਦਾ ਕੀਤਾ, ਮੈਂ ਤੇ ਦਾਨਵ ਸਾਹਿਬ ਨੇ ਅਸੀਂ ਇਕੱਠੇ ਗਏ ਸੀ, ਤੇ ਉਹ ਅਸੀਂ ਪੂਰਾ ਕਰਾਂਗੇ। ਇਸ ਚੀਜ਼ ਦਾ ਮੈਂ ਅੱਜ ਸਾਰੇ ਸਾਹਮਣੇ, ਪੂਰੇ ਸਾਹਮਣੇ ਤੁਹਾਡੇ ਅਸੀਂ ਵਿਸ਼ਵਾਸ ਦਿਲਾ
ਉਹ ਤਾਂ ਕਹਿੰਦੇ ਐਕਸਟੈਂਸ਼ਨ ਦੇ ਦਿੱਤੀ ਗਈ ਆ ਜਿਹੜਾ ਠੇਕੇਦਾਰਾਂ ਨੂੰ।
ਯਾਰ ਉਹ ਕਹਿੰਦੇ ਭਾਜੀ ਜਾਂ ਇਹ ਕਹਿੰਦੇ ਨਾ, ਛੱਡ ਦਈਏ। ਮਾਨ ਸਾਹਿਬ, ਅਸੀਂ ਟੋਲ ਪਲਾਜ਼ੇ ਸਰਕਾਰ ਸਾਡੀ ਯਾਰ ਫ੍ਰੀ ਕਰ ਰਹੀ ਆ ਇੱਥੇ ਤੇ, ਜਿੱਥੋਂ ਹਜ਼ਾਰਾਂ ਗੱਡੀਆਂ ਰੋਜ਼ ਲੰਘ ਰਹੀਆਂ ਨੇ, ਤੇ ਕੀ ਅਸੀਂ ਮਾਰਕੀਟ ਦੀ ਜਾਂ ਪਾਰਕਿੰਗ ਨਹੀਂ ਐਗਜ਼ੈਂਪਟ ਕਰ ਸਕਦੇ? ਕਿੱਡੀ ਵੱਡੀ ਗੱਲ ਹੈਗੀ ਹੈ। ਸਿਰਫ ਇਹਨੂੰ
ਇਸ ਤੋਂ ਪਹਿਲਾਂ ਵੀ ਕਹਿੰਦੇ ਤੁਹਾਡੇ ਨਾਲ ਐਸੋਸੀਏਸ਼ਨ ਦੇ ਜਿਹੜੇ ਦੁਕਾਨਦਾਰ ਨੇ, ਉਹ ਉਹਨਾਂ ਨੇ ਮੀਟਿੰਗ ਕੀਤੀ ਸੀ ਔਰ ਇੱਕ ਜਿਹੜਾ ਤੁਹਾਡੇ ਕਹਿਣ ਤੇ ਰੇਟ ਨਿਰਧਾਰਿਤ ਹੋਇਆ ਸੀ, ਉਹਨੂੰ ਵੀ ਉਹ ਮੰਨ ਨਹੀਂ ਰਹੇ, ਉਹ ਆਪਣੀ ਮਰਜ਼ੀ ਦੇ ਨਾਲ ਰੇਟ ਲਗਾ ਰਹੇ।
ਸਰ, ਗੱਲ ਉਹੀ ਆ ਗਈ ਨਾ, ਬੇਸਿਕਲੀ ਇਹ ਐਗਰੀਮੈਂਟ ਜਿਹੜਾ ਹੋਇਆ ਨਾ, ਇਹਨੂੰ ਅਸੀਂ ਰਿਵੋਕ ਨਹੀਂ ਕਰ ਸਕਦੇ ਸਰ।
ਉਹ ਐਜ਼ ਪਰ ਲਾਅ ਹੀ ਹੋਣਾ ਹੈਗਾ। ਉਹ ਅਸੀਂ ਕੁਝ ਗੱਲਾਂ ਅਸੀਂ ਇੱਥੇ ਨਹੀਂ ਕਲੀਅਰ ਕਰ ਸਕਦੇ, ਉਹ ਅਸੀਂ ਦਫ਼ਤਰ 'ਚ ਬੈਠ ਕੇ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਗੱਲਾਂ ਕਰ ਲਈਆਂ ਨੇ, ਉਹ ਇਹਨਾਂ ਨੂੰ ਉਸ ਚੀਜ਼ ਤੋਂ ਅਸੀਂ ਨਿਜਾਤ ਦਿਲਾ ਰਹੇ ਹਾਂ। ਸੈਕਿੰਡ, ਜਿਹੜੀ ਇੱਥੇ ਰੇਹੜੀ ਫੜੀ ਜਾਂ ਕੁਛ ਵੀ ਜਿਹਦੇ ਨਾਲ ਸਾਡੇ ਦੁਕਾਨਦਾਰ, ਕਿਉਂਕਿ ਤੇ ਦੇਖੋ ਨਾ, ਕਿਰਾਇਆ ਹੀ ਬੜਾ ਇਹਨਾਂ ਦਾ ਵਿਚਾਰਿਆਂ ਦਾ, ਬਿਜਲੀ ਦਾ ਬਿੱਲ, ਹੋਰ ਸਾਰਾ ਕੁਝ, ਤੇ ਜੇ ਮੂਹਰੇ ਰੇਹੜੀ ਫੜੀ ਲੱਗਦੀ ਆ, ਉਹ ਓਬਵੀਅਸਲੀ ਇਹਨਾਂ ਦੀ ਸੇਲ ਤੇ ਫਰਕ ਪੈਂਦਾ ਉਸ ਚੀਜ਼ ਦਾ।
ਇਹ ਤੁਹਾਡੇ ਵੱਲੋਂ ਵੀ ਸਰ ਇਹਦੇ 'ਚ ਕਹਿੰਦੇ ਕੋਈ ਕੀਤੀ ਗਈ ਸੀ, ਕੋਈ ਇੱਥੇ ਜਾਂਚ ਕਰਵਾਈ ਗਈ ਸੀ ਜਿਹਦੇ 'ਚ ਵੱਧ ਚਾਰਜ, ਓਵਰ ਚਾਰਜ?
ਹਾਂ, ਬਿਲਕੁਲ, ਮੈਂ ਇਸ ਚੀਜ਼ ਨੂੰ ਮੰਨਦਾ ਵੀ ਓਵਰ ਚਾਰਜਿੰਗ ਹੋ ਰਹੀ ਹੈ ਇੱਥੇ। ਮੈਂ ਕੋਈ ਇਸ ਚੀਜ਼ ਤੋਂ ਕੋਈ ਗੁਰੇਜ਼ ਨਹੀਂ ਕਰ ਰਿਹਾ। ਹੁਣ ਅਸੀਂ ਇੱਕ ਅਲੱਗ ਤੋਂ ਵੈਂਡਿੰਗ ਜ਼ੋਨ ਵੀ ਕਿਸੇ ਹੋਰ ਪਾਸੇ ਬਣਾਵਾਂਗੇ ਤਾਂ ਕਿ ਇੱਥੇ ਰੇਹੜੀ ਫੜੀ ਵੀ ਨਾ ਲੱਗੇ, ਤਾਂ ਕਿ ਦੁਕਾਨਦਾਰਾਂ ਨੂੰ ਪੂਰੀ ਇਹਨਾਂ ਦੇ ਜੋ ਇੱਥੋਂ ਦੀ ਸੇਲ ਆ ਉਹ ਪ੍ਰਫੁੱਲਤ ਹੋਵੇ ਔਰ ਰੇਹੜੀ ਫੜੀ ਵਾਲਿਆਂ ਦਾ ਕਿਤੇ ਅਸੀਂ ਹੋਰ ਵੈਂਡਿੰਗ ਜ਼ੋਨ ਅੱਛੀ ਜਗ੍ਹਾ ਤੇ ਬਣਾ ਕੇ ਉੱਥੇ ਉਹਨਾਂ ਦਾ ਵੀ ਕਾਰੋਬਾਰ ਚਲਾਵਾਂਗੇ ਤਾਂ ਕਿ ਉਹ ਕਾਰਪੋਰੇਸ਼ਨ ਨੂੰ ਉਹਨਾਂ ਤੋਂ ਵੀ ਮਾਲੀਆ ਆਵੇ।
ਸਰ, ਇਹ ਇਕੱਲਾ ਇੱਥੋਂ ਦਾ ਹੀ ਨਹੀਂ, ਅਗਰ ਗੱਲ ਕਰੀਏ ਇਹੀ ਮਾਫੀਆ ਨਹੀਂ ਹੈਗਾ, ਹੋਰ ਪਾਸੇ ਵੀ ਜਿੱਦਾਂ ਚੱਲਦਾ।
ਤੁਸੀਂ ਦੇਖਿਆ ਡੀਸੀ ਆਫਿਸ ਦੀ ਆਪਾਂ ਪਾਰਕਿੰਗ ਦੇ ਵਿੱਚ ਉਹਨਾਂ ਦੇ ਉੱਤੇ ਮਾਫੀਆ ਦੇ ਉੱਤੇ ਪਰਚਾ ਵੀ ਦਰਜ ਕਰਾਇਆ। ਠੀਕ ਆ, ਉਹ ਅੰਦਰ ਵੀ ਹੋਏ ਨੇ। ਇੱਥੇ ਬੱਸ ਸਟੈਂਡ ਵਾਲੇ ਅੰਦਰ ਕਰਾਏ ਨੇ, ਬੱਸ ਸਟੈਂਡ ਸਟੇਜ ਹੋਇਆ ਸੀ, ਆਈ ਬਲਾਕ ਸੀਗਾ, ਉੱਥੇ ਕਰਾਇਆ।
ਪਰ ਹੁਣ ਤਾਂ ਮੇਲੇ ਦੇ ਵਿੱਚ ਵੀ ਓਵਰ ਚਾਰਜਿੰਗ।
ਹੁਣ ਸਾਨੂੰ ਇਹ ਪਤਾ ਲੱਗਿਆ, ਕੋਈ ਗੱਲ ਨਹੀਂ, ਹੁਣ ਅਸੀਂ ਮੇਲੇ ਵਾਲਿਆਂ ਨੂੰ ਵੀ ਬੁਲਾ ਲੈਂਦੇ ਹਾਂ, ਪੁੱਛ ਲੈਂਦੇ ਹਾਂ ਉਹਨਾਂ ਨੂੰ। ਅਸੀਂ ਕਿਸੇ ਵੀ ਆਪਣੇ ਪਬਲਿਕ ਦਾ, ਕਿਉਂਕਿ ਲੋਕਾਂ ਨੇ ਸਾਨੂੰ ਬੜਾ ਵਿਸ਼ਵਾਸ ਮਤ ਦੇ ਕੇ ਵਿਧਾਨ ਸਭਾ 'ਚ ਭੇਜਿਆ ਸਾਨੂੰ ਲੋਕਾਂ ਨੂੰ, ਆਮ ਆਦਮੀ ਪਾਰਟੀ ਦੇ ਲੋਕਾਂ ਨੂੰ, ਔਰ ਸਾਡਾ ਫਰਜ਼ ਬਣਦਾ ਸੀ ਲੋਕਾਂ ਦੇ ਰਾਖੀ ਕਰੀਏ, ਲੋਕਾਂ ਦੇ ਹੱਕਾਂ ਦੀ ਰਾਖੀ ਰੱਖੀਏ, ਇਹਨਾਂ ਦੀ ਜੇਬ 'ਚ ਚੂਨਾ ਨਾ ਲੱਗੇ ਔਰ ਇਹਨਾਂ ਦੀਆਂ ਜੇਬਾਂ ਨੂੰ ਜਿੱਪ ਲਵਾ ਕੇ ਰੱਖੀਏ। ਇਹ ਸਾਡੀ ਸੋਚ।
ਇੱਕ ਹੋਰ ਚੀਜ਼ ਦੁਕਾਨਦਾਰ ਇਨਸਿਕਿਉਰ ਫੀਲ ਕਰ ਰਹੇ ਨੇ ਕਿ ਵਾਇਲੈਂਸ ਹੋਣ ਦਾ ਖਤਰਾ ਜਿਹੜਾ, ਕਹਿੰਦੇ ਵੀ ਜਦੋਂ ਅਸੀਂ ਉਹਨਾਂ ਨੂੰ ਰੋਕਦੇ ਹਾਂ ਤਾਂ ਉਹ ਸਾਡੇ ਨਾਲ ਲੜਨ ਦੀ ਗੱਲ ਕਰਦੇ।
ਸਰ, 31 ਅਕਤੂਬਰ ਲਈ ਆ ਜੀ ਲਾਸਟ, ਬਾਕੀ ਕਿਸੇ ਦੀ ਤਾਕਤ ਨਹੀਂ, ਕਾਨੂੰਨ ਹੈ, ਅਸੀਂ ਹੈ, ਜੰਗਲ ਰਾਜ ਨਹੀਂ ਹੈ। ਇਹ ਸਾਡੇ ਸਰਕਾਰ ਦੇ ਕਮਾਊ ਪੁੱਤ ਬੈਠੇ ਆ ਸਾਰੇ, ਸਾਡੇ ਸ਼ਹਿਰ ਦੀ ਸ਼ਾਨ ਹੈ, ਸਾਡੇ ਸ਼ਹਿਰ ਨੂੰ ਇਹ ਸੁੰਦਰ ਬਣਾਉਂਦੇ ਨੇ। ਸਾਡੇ ਸ਼ਹਿਰ ਨੂੰ ਇੱਕ ਇਹਨਾਂ ਨੇ ਸਰਾਭਾ ਨਗਰ ਮਾਰਕੀਟ ਦਾ ਇਹਨਾਂ ਲੋਕਾਂ ਕਰਕੇ ਹੀ ਨਾਮ ਆ। ਇੱਕ ਮਿੰਟ ਵਾਸਤੇ ਜੇ ਅੱਜ ਲੋਕ ਇੱਥੇ ਆਉਂਦੇ ਆ ਤਾਂ ਇਹਨਾਂ ਲੋਕਾਂ ਦੀਆਂ ਅੱਛੀਆਂ ਗੁੱਡ ਸਰਵਿਸਿਜ਼ ਵੇਖ ਕੇ ਆਉਂਦੇ ਆ ਨਾ। ਅੱਛੀ।
ਕਨਫਰਮ ਹੈ 31 ਅਕਤੂਬਰ ਤੱਕ ਇਹ ਜਿਹੜਾ
31 ਅਕਤੂਬਰ ਤੱਕ ਨਹੀਂ ਹੋਊਗਾ ਸਰ, ਮੈਂ ਖੁਦ ਜਾ ਕੇ ਬੈਰੀਕੇਡ ਪਰੇ ਕਰ
ਲੇਕਿਨ ਫੈਸਟੀਵਲ ਤਾਂ ਆ ਗਏ।
ਸਰ, ਉਸ ਤੋਂ ਪਹਿਲਾਂ ਪਹਿਲਾਂ ਕਿਹਾ, ਦੇਖੋ, ਜਿਹੜਾ ਵੀ ਪ੍ਰਕਿਰਿਆ ਉਹਨੂੰ 20-25 ਦਿਨ ਦਾ ਟਾਈਮ ਹੈ।
ਸਰ, ਜੇ 31 ਤੱਕ ਤੁਸੀਂ ਕਹਿ ਰਹੇ ਹੋ, ਮਤਲਬ ਉਦੋਂ ਤੱਕ ਓਵਰ ਚਾਰਜਿੰਗ ਚੱਲੂਗੀ?
ਬਿਲਕੁਲ ਨਹੀਂ ਚੱਲੂਗੀ, ਦੋ ਬੰਦੇ ਲਾਤੇ ਸਰ।
ਕੱਲ੍ਹ ਤੋਂ ਹੀ ਮਤਲਬ?
ਕੱਲ੍ਹ ਤੋਂ ਦੋ ਬੰਦੇ ਸਰਕਾਰੀ ਜਾਂ ਕਾਰਪੋਰੇਸ਼ਨ ਦੇ ਮੁਲਾਜ਼ਮ ਇੱਥੇ ਖੜਨਗੇ, ਜਿਹੜੇ ਨਾਲ ਪਹਿਰਾ ਦੇਣਗੇ।
ਸਰ, ਸ਼ੁਭ ਨਾਮ ਸਰ?
ਮੇਰਾ ਨਾਮ ਵੋਂਗ ਹੈਗਾ, ਮੈਂ ਸਰਾਭਾ ਨਗਰ ਮੇਨ ਮਾਰਕੀਟ ਦਾ ਚੇਅਰਮੈਨ।
ਮਾਰਕੀਟ ਦੇ ਵਿਰੋਧ 'ਚ ਤੁਸੀਂ ਅੱਜ